ਅਸੀਂ ਉਹਨੂੰ ਰੁਕਣਾ ਨਹੀਂ।
ਦੋ ਮਿੰਟ ਖੜ ਜਾਓ।
ਗੋਲੀ ਮਾਰ ਦੋ, ਸਾਡੇ ਐਂ ਤਾਂ ਰੁਕਦੇ ਨਹੀਂ ਅਸੀਂ।
ਗੱਲ ਤਾਂ ਸੁਣੋ।
ਨਹੀਂ, ਗੱਲ ਕੀ ਦਿੰਦੇ ਹੋ ਧਮਕੀਆਂ ਉਹਨਾਂ ਨੂੰ, ਸਾਡੀ ਸਿੱਖੀ ਵਿਰੁੱਧ ਕਰਾਉਣੇ ਆ ਕੂੜ ਪ੍ਰਚਾਰ ਜੀ।
ਨਹੀਂ, ਸਿੱਖੀ ਵਿਰੁੱਧ
ਨਹੀਂ ਕਰਾਉਣੇ ਹੋ ਤੁਸੀਂ।
ਪਾਸਟਰ ਆ ਖੜੇ ਆ, ਜੇ ਤੇਰੇ ਚ ਦਮ ਆ ਤੂੰ ਆ ਜਾ, ਨਹੀਂ ਅਸੀਂ ਇੱਥੇ ਹੀ ਖੜੇ ਆ ਜਿੰਨਾ ਚਿਰ ਚੱਕਿਆ ਨਹੀਂ ਜਾਂਦਾ ਨਾ ਟੈਂਟ। ਨਹੀਂ ਹੈਗਾ ਵੀ ਸਾਡੇ ਯਾਰ ਤੁਸੀਂ ਸਾਹਿਬਜ਼ਾਦੇ ਦੇ ਦਿਨ ਆ, ਤੁਸੀਂ ਠੀਕ ਆ ਉਹਦਾ ਪ੍ਰੋਗਰਾਮ ਕਰਨਾ ਵੈਸੇ ਕਰ ਲਓ, ਡੀਜੇ ਲਾ ਲਾ ਤੁਸੀਂ ਗਾਣੇ ਲਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਪਿੰਡ ਦੀ ਸਿੱਖ ਸਾਧ ਸੰਗਤ ਤੇ ਨੌਜਵਾਨਾਂ ਨੇ ਮਿਲ ਕੇ ਆਪਣੇ ਪਿੰਡ ਵਿੱਚ ਚੱਲ ਰਹੇ ਕ੍ਰਿਸਮਸ ਦੇ ਪ੍ਰੋਗਰਾਮ ਨੂੰ ਬੰਦ ਕਰਵਾ ਦਿੱਤਾ। ਤੁਹਾਨੂੰ ਪਤਾ ਹੀ ਹੈ ਕਿ ਦਸੰਬਰ ਮਹੀਨੇ ਦੇ ਵਿੱਚ ਕ੍ਰਿਸਚਨ ਭਾਈਚਾਰੇ ਦਾ ਇੱਕ ਤਿਉਹਾਰ ਆਉਂਦਾ ਹੈ ਜਿਸ ਦਾ ਨਾਮ ਹੈ ਕ੍ਰਿਸਮਸ, ਤੇ ਕ੍ਰਿਸਚਨ ਭਾਈਚਾਰਾ ਉਸ ਨੂੰ ਕਾਫੀ ਖੁਸ਼ੀਆਂ ਦੇ ਨਾਲ ਮਨਾਉਂਦਾ ਹੈ। ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਮਹੀਨੇ ਨੂੰ ਸਾਡੇ ਸਿੱਖ ਇਤਿਹਾਸ ਦੇ ਵਿੱਚ ਸ਼ਹੀਦੀ ਮਹੀਨੇ ਦਾ ਨਾਮ ਦਿੱਤਾ ਗਿਆ ਹੈ, ਕਿਉਂਕਿ ਇਸ ਮਹੀਨੇ ਦੇ ਵਿੱਚ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀ, ਪਰਿਵਾਰ ਦਾ ਵਿਛੋੜਾ ਪਿਆ ਸੀ ਤੇ ਹੋਰ ਵੀ ਕਈ ਸਿੱਖ ਇਤਿਹਾਸ ਦੇ ਵੱਡੇ ਜਰਨੈਲਾਂ ਦੀਆਂ ਸ਼ਹੀਦੀਆਂ ਇਸ ਮਹੀਨੇ ਦੇ ਵਿੱਚ ਹੋਈਆਂ ਸਨ। ਇਸ ਕਰਕੇ ਪਿੰਡ ਦੀ ਸਾਧ ਸੰਗਤ ਤੇ ਨੌਜਵਾਨਾਂ ਦੇ ਵੱਲੋਂ ਕ੍ਰਿਸਮਸ ਦਾ ਪ੍ਰੋਗਰਾਮ ਬੰਦ ਕਰਾ ਦਿੱਤਾ ਗਿਆ, ਕਿਉਂਕਿ ਪਿੰਡ ਦੇ ਲੋਕਾਂ ਦਾ ਕਹਿਣਾ ਸੀ ਕਿ ਇਹ ਜਿਹੜੇ ਕ੍ਰਿਸਮਸ ਦਾ ਪ੍ਰੋਗਰਾਮ ਮਨਾਉਂਦੇ ਨੇ, ਡੀਜੇ ਲਾ ਕੇ ਮਨਾਉਂਦੇ ਨੇ, ਛੈਣੇ ਵਜਾਉਂਦੇ ਨੇ, ਉੱਚੀ ਉੱਚੀ ਨੱਚਦੇ ਨੇ, ਪਰ ਸਾਡੇ ਲਈ ਇਹ ਜਿਹੜੇ ਸੋਗ ਦੇ ਦਿਨ ਹੁੰਦੇ ਨੇ ਤੇ ਇਹ ਜਿਹੜਾ ਕਾਫੀ ਜ਼ਿਆਦਾ ਧਮੱਚੜ ਪੜਦੇ ਨੇ, ਰੌਲਾ ਪਾਉਂਦੇ ਨੇ। ਹੁਣ ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ? ਕੀ ਪਿੰਡ ਦੇ ਲੋਕਾਂ ਨੇ ਸਹੀ ਕੀਤਾ ਜਾਂ ਗਲਤ ਕੀਤਾ? ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਲਿਖੋ ਜੇ। ਉੱਥੇ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ, ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਜ਼ਰੂਰ ਕਰ ਦਿਓ।
ਸਤਿ ਸ੍ਰੀ ਅਕਾਲ,
ਸੋਨਹਾਲ,
ਸਤਿ ਸ੍ਰੀ ਅਕਾਲ, ਜਿੰਦਾਬਾਦ, ਜਿੰਦਾਬਾਦ,
ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਬੋਲੇ ਸੋਨਹਾਲ, ਖਾਲਿਸਤਾਨ ਖਾਲਿਸਤਾਨ ਸਾਨੂੰ ਰੋਕੋ, ਅਸੀਂ ਉਹਨੂੰ ਰੁਕਣਾ ਨਹੀਂ।
ਜਿੰਦਾਬਾਦ, ਜਿੰਦਾਬਾਦ, ਸਤਿ ਸ੍ਰੀ ਅਕਾਲ, ਜਿੰਦਾਬਾਦ, ਜਿੰਦਾਬਾਦ।
ਦੋ ਮਿੰਟ ਖੜ ਜਾਓ।
ਗੋਲੀ ਮਾਰ ਦੋ, ਸਾਡੇ ਐਂ ਤਾਂ ਰੁਕਦੇ ਨਹੀਂ ਅਸੀਂ।
ਗੱਲ ਤਾਂ ਸੁਣੋ।
ਨਹੀਂ, ਗੱਲ ਕੀ ਹੋਈ? ਸਾਨੂੰ ਤੁਸੀਂ ਬੰਦ ਕਰੋ ਨਾ ਇੱਕ ਘਰ ਮਗਰ ਲੱਗ ਕੇ। ਅੱਛਾ, ਸੀਆਰ ਪਿੰਡ ਦੀ ਆਬਾਦੀ ਹੋ ਗਈ, ਇੱਕ ਘਰ ਪਿੱਛੇ ਸਾਨੂੰ ਸਾਰੇ ਪਿੰਡ ਨੂੰ ਰੋਕੀ ਜਾਂਦੇ ਤੁਸੀਂ।
ਸ਼ਾਮ ਨੂੰ ਮੇਰੇ ਕੋਲ ਦੋ ਮਿੰਟ ਗੱਲ, ਕੱਲ੍ਹ ਤੁਸੀਂ ਸ਼ਾਮ ਨੂੰ ਮੇਰੇ ਕੋਲ ਗਏ, ਤੁਸੀਂ ਇੱਕੋ ਜਵਾਬ ਦਿੱਤਾ ਵੀ ਆਪਣਾ ਘਰੇ ਕਰ ਲਓ, ਮੰਡੀ ਚ ਨਾ ਕਰੋ। ਮੰਡੀ ਦੇ ਬਿਲਕੁਲ ਇੱਕ ਇੰਚ ਵੀ ਅੱਗੇ
ਫਿਰ ਉਹਨਾਂ ਨੇ ਸਾਊਂਡ ਲਾਇਆ ਸੀ ਬਰੋਬਰ ਆਪਦਾ ਸੰਤ ਭਿੰਡਰਾਂ ਦੀਆਂ ਸਪੀਚਾਂ ਲਾਤੀ।
ਫਿਰ ਤੁਸੀਂ ਲਾਈ ਦਾ ਆਪਸ ਲਾਈ ਜਾਓ।
ਤੁਸੀਂ ਤਾਂ ਉੱਥੇ ਸਾਨੂੰ ਆਏ ਧੱਕਾ ਕਰਨਗੇ। ਹੁਣ ਜੇ ਇਹ ਬੰਦ ਹੋਊ ਤਾਂ ਨਹੀਂ ਬਰੋਬਰ ਸਾਡਾ ਚੱਲੂ ਇੱਥੇ।
ਦੇਖੋ ਮੇਰੀ ਗੱਲ, ਮੰਡੀ 'ਚ ਤੁਸੀਂ ਵੀ ਮਨਾ ਕੀਤਾ ਸੀਗਾ, ਮੈਂ ਤੁਹਾਨੂੰ ਵੀ ਕੀਤਾ।
ਨਹੀਂ, ਮੰਡੀ 'ਚ ਢੰਗ ਨਾਲ ਨਹੀਂ, ਤੁਸੀਂ ਤਾਂ ਕਹਿੰਦੇ ਜੀ ਤੁਸੀਂ ਬੰਦ ਕਰੋ, ਐਂ ਕਰੋ, ਨਹੀਂ ਟਰੈਕਟਰ ਲੈ ਜਾਵਾਂਗੇ, ਉਹ ਲੈ ਜਾਵਾਂਗੇ, ਬਹੁਤ ਤੁਸੀਂ ਸਾਨੂੰ ਦਿੰਦੇ ਹੋ ਧਮਕੀਆਂ ਉਹਨਾਂ ਨੂੰ, ਸਾਡੀ ਸਿੱਖੀ ਵਿਰੁੱਧ ਕਰਾਉਣੇ ਕੂੜ ਪ੍ਰਚਾਰ ਜੀ।
ਨਹੀਂ, ਸਿੱਖੀ ਵਿਰੁੱਧ
ਨਹੀਂ ਕਰਾਉਣੇ ਹੋ ਤੁਸੀਂ।
ਨਹੀਂ ਕਰਾਉਣੇ, ਤੁਸੀਂ ਵੀ ਸਿੱਖ ਪਰਿਵਾਰ ਜੰਮੇ। ਇਹਨਾਂ ਨੇ ਪਿਛਲੀ ਵਾਰ ਵੀ ਦੇਖੋ, ਪਿਛਲੀ ਵਾਰ ਵੀ ਉਹ ਕੁਝ ਕਰਿਆ।
ਜੇ ਤਾਂ ਅਸੀਂ ਸਾਡੇ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਤਾਂ ਚੱਕ ਕੇ ਸਾਨੂੰ ਜੇਲ੍ਹਾਂ 'ਚ, ਇਹ ਸਿੱਖੀ ਖਿਲਾਫ ਕੂੜ ਪ੍ਰਚਾਰ ਕਰਦੇ, ਇਹਨਾਂ ਨੂੰ ਤੁਸੀਂ ਚਲੋ ਯਾਰ, ਚਲੋ।
ਨਾ ਆਪਾਂ ਇੱਕ ਮਾਰਚ ਕਰ ਲਈਏ, ਚੱਕ।
ਬੋਲੋ
ਖਾਲਿਸਤਾਨ ਜਿੰਦਾਬਾਦ।
ਬੰਦ ਕਰ ਤੇ ਟੈਂਟ ਪੱਟ ਦੇਣਾ। ਇਹ ਕਿੱਡੀ ਕੁ ਟੈਂਟ ਦੀ ਗੱਲ ਆ? ਜਦੋਂ ਅਸੀਂ ਆਪਦੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਰਚ ਕਰੀਏ, ਸਾਨੂੰ ਜੇਲ੍ਹਾਂ 'ਚ ਕੂੜ ਪ੍ਰਚਾਰ ਕਰਨ ਨੂੰ ਤੁਸੀਂ ਸਿਕਿਉਰਿਟੀ ਦਿੰਦੇ ਇਹਨਾਂ ਨੂੰ।
ਤੁਹਾਡਾ ਵਿੱਚ ਥਾ ਯਾਰ, ਚੱਕ ਕੇ ਡੀਜੇ ਮਾਰਨਾ ਲਾ ਕੇ ਗਾਣੇ ਪਿਛਲੀ ਵਾਰ ਦੀ ਠੀਕ ਆ। ਇਹਨਾਂ ਦੇ ਐ ਕਰ ਇਹਨਾਂ ਦੇ ਪਾਸਟਰ ਨੇ ਆਪਣੀ ਵੀਡੀਓ ਪਾਤੀ ਤੇ ਐ ਉਹ ਪਾਸਟਰ ਖਿਲਾਫ ਕਿਉਂ ਨਹੀਂ ਕਾਰਵਾਈ ਹੋਈ?
ਇਹ ਕੱਲਾ ਘਰ ਗੰਦ ਪਾਉਂਦਾ ਇਹ।
ਜੇ ਆਪਾਂ ਪਾਈ ਹੁੰਦੀ, ਆਪਣੇ ਤੇ ਜਰਕ ਤੇ ਕਾਰਵਾਈ ਹੋ ਗਈ ਹੁੰਦੀ। ਇਹਦਾ ਪਾਸਟਰ ਸਰੇਆਮ ਕਹਿੰਦਾ
ਚਲੋ ਸੁਣੀ ਯਾਰ, ਚਲੋ ਚਲੋ ਚਲੋ, ਰੁਕਣਾ ਨਹੀਂ ਬਸ।
ਲੱਭੀ ਛੱਡ ਦੇ।
ਓਏ ਖੜ ਜਾ, ਗੱਲ ਕਰ ਲਾ। ਓਏ ਤੜਕੇ ਕਿਹੜਾ ਢੰਗ ਦੀ ਬੋਲ ਬਣੀ ਯਾਰ?
ਆ ਲਵਾਇਆ ਨੀ ਤੇਰਾ ਤੇਰਾ ਲਵਾ ਟਰੈਕਟਰ ਨੂੰ ਪਾਗਲ ਕੋਲ ਲਾ ਉਹਦੇ ਲਾ ਲਿਆ।
ਕੱਲਾ ਘਰ ਗੰਦ ਪਾਈ ਜਾਂਦਾ, ਕੱਲਾ ਘਰ ਇਹ।
ਚੱਲ ਸੁਣ, ਬੰਦ ਬੰਦ ਕਰਾ ਦੋ ਜੀ ਹੁਣ।
ਕਹਿੰਦਾ ਤੇਰੇ ਵਿੱਚ ਬੰਦ ਕਰੇ ਹੋਏ ਨੂੰ ਤੱਕ ਮੰਨਦੀ ਨਹੀਂ।
ਬੰਦ ਕਰ, ਬੰਦ ਕਰ।
ਕਾਲੇ ਡਿਪਟੀ ਸਾਹਿਬ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਪਹਿਲਾਂ ਸਾਰੀ ਸੰਗਤ ਦਿਖਾ ਦੇ। ਤੇ ਇਹਨਾਂ ਦਾ ਨਾ ਇੱਕ ਪਾਸਟਰ ਕਹਿੰਦਾ ਸੀ, ਕਹਿੰਦਾ ਵੀ ਅਸੀਂ ਤਾਂ ਆਈ ਜਿੰਨਾ ਤੁਸੀਂ ਰੋਕੋਗੇ ਵਧੋਗੇ, ਆਹ ਕਰਾ ਕੇ ਦਿਖਾ, ਤੁਹਾਡਾ ਬੰਦ ਕਰਾਇਆ ਪਿਆ। ਅੱਜ ਯਿਸੂ ਮਸੀਹ ਵਾਲਾ ਕਹਿੰਦਾ ਸੀ ਨਾ, ਆਹ ਪਿਆ ਬੰਦ ਕਰਾਇਆ। ਤੂੰ ਕਹਿੰਦਾ ਸੀ ਮੈਂ ਆਉਂਗਾ, ਐਸੇ ਪਿੰਡ ਖੜਿਆ। ਪਿਛਲੇ ਵਾਰ ਵਾਲੀ ਤੂੰ ਮੇਰੀ ਚੱਕ ਕੇ ਵੀਡੀਓ ਪਾਈ ਸੀ, ਮੇਰੀ ਲਵਣ ਦੀ ਤੇ ਲਾਪਰੀ ਦੀ ਨਾ। ਪਾਸਟਰ ਆ ਖੜਿਆ, ਜੇ ਤੇਰੇ ਚ ਦਮ ਆ ਤੂੰ ਆ ਜਾ, ਨਹੀਂ ਅਸੀਂ ਇੱਥੇ ਹੀ ਖੜੇ ਆ। ਜਿੰਨਾ ਚਿਰ ਚੱਕਿਆ ਨਹੀਂ ਜਾਂਦਾ ਟੈਂਟ ਟੁੰਟ ਜਾ, ਉਹਨਾਂ ਚਿਰ ਇੱਥੇ ਸਾਰੀ ਸੰਗਤ ਖੜੀ ਆ ਪਿੰਡ ਦੀ, ਜਾਂਦੇ ਨਹੀਂ। ਤੂੰ ਕਹਿੰਦਾ ਸੀ ਰੋਕ ਰੋਕ ਕੇ ਦਿਖਾ ਦਿਓ, ਆ ਰੋਕਤਾ। ਹੁਣ ਹੁਣ ਤੂੰ ਆ ਜੀ, ਦੁਬਾਰੇ ਆ ਜੀ, ਤੈਨੂੰ ਦੱਸ।
ਆ ਜਾ ਹੁਣ। ਜਾਂ ਹੈਗੀ ਆ ਤਾਕਤ ਆ ਜਾ।
ਹਾਂ, ਇਹ ਨਹੀਂ ਹੈਗਾ ਵੀ ਸਾਡੇ ਯਾਰ ਤੁਸੀਂ ਸਾਹਿਬਜ਼ਾਦੇ ਦੇ ਦਿਨ ਆ, ਤੁਸੀਂ ਠੀਕ ਆ ਉਹਦਾ ਪ੍ਰੋਗਰਾਮ ਕਰਨਾ ਵੈਸੇ ਕਰ ਲਓ, ਡੀਜੇ ਲਾ ਲਾ, ਤੁਸੀਂ ਗਾਣੇ ਲਾ ਲਾ, ਯਾਰ ਕਿਉਂ ਪਰੇਸ਼ਾਨ ਕਰਦੇ ਹੋ? ਅਸੀਂ ਤਾਂ ਕਦੇ ਲਾਏ ਨਹੀਂ ਕਦੇ ਡੀਜੇ ਕਿਸੇ ਗੱਲ ਤੇ। ਲਵਲੀ ਬੋਲ ਮਾੜਾ ਬਾਕੀ।
ਇਹ ਤੁਹਾਡਾ ਵਹਿਮ ਆ ਵੀ ਤੁਸੀਂ ਪੁਲਿਸ ਦੀਆਂ ਚਾਰ ਗੱਡੀਆਂ ਕਰ ਛੱਡ ਕੇ ਪ੍ਰੋਗਰਾਮ ਕਰ ਲਓਗੇ। ਜਦੋਂ ਖਾਲਸਾ ਪੰਥ ਐਕਸ਼ਨ ਲੈਂਦਾ, ਉਦੋਂ ਨਾ ਫੌਜਾਂ ਵੀ ਨਹੀਂ ਖੜਦੀਆਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਵੇਂ ਫੌਜਾਂ ਆਈਆਂ ਸੀ, ਉਵੇਂ ਟਰੱਕ ਭਰ ਕੇ ਤੁਰੇ ਸੀ।
ਹਾਂ,
ਇਹ ਵੀ ਨਾ ਇੱਥੇ ਕੋਈ ਕਹਦੇ ਵੀ ਅਸੀਂ ਫੋਰਸ ਦੇ ਸਿਰ ਤੇ ਕਰ ਜਾਂਗੇ, ਕਰਨ ਨਹੀਂ ਕਿਸੇ ਨੂੰ ਦਿੰਦੇ।
ਬੋਲੇ ਸੋਨਿਹਾ ਖਾਲਿਸਤਾਨ ਜਿੰਦਾਬਾਦ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਭਿੰਡਰਾਂ ਵਾਲਿਆ ਤੇਰੀ ਸੋਚ ਤੇ, ਭਿੰਡਰਾਂ ਵਾਲਿਆ ਤੇਰੀ ਸੋਚ ਤੇ।